ਕੀ ਨਾਮ ਹੈ ਜੀ ਤੁਹਾਡਾ?
ਕੁਲਦੀਪ।
ਕੁਲਦੀਪ ਕੌਰ।
ਹਾਂਜੀ।
ਕੁਲਦੀਪ ਕੌਰ ਜੀ, ਤੁਹਾਡੇ ਘਰ ਵਾਲੇ ਦਾ ਕੀ ਨਾਂ ਆ?
ਜੋਗਰਾਜ।
ਯ- ਯੋਗਰਾਜ। ਕਿੱਥੇ ਰਹਿੰਦੇ ਜੇ?
ਕੋਟ ਖਾਲਸਾ।
ਕੋਟ ਖਾਲਸਾ।
ਇਹ ਜੀ ਗ- ਕੋਟ ਖਾਲਸਾ ਕਿੱਥੇ ਕਰਕੇ, ਕਿਹੜੀ ਗਲੀ ਪੈਂਦੀ ਹੈ ਇਹ?
ਲਾਇਆ।
ਗਲੀ ਜਲਾਇਆ ਵਾਲੀ ਆ।
ਹਾਂਜੀ।
ਤੇ ਆ ਜਿਹੜਾ ਆ ਸਾਨੂੰ ਸੱਦਿਆ ਜਾਂ ਕੀ ਕੀ ਆ ਕਾ ਕੀ ਹੋਇਆ ਤੁਹਾਡੇ?
ਇਹ ਬਾਰਿਸ਼ ਦੇ ਨਾਲ।
ਡਿੱਗ ਗਿਆ ਵੀ, ਬਾਰਿਸ਼ ਨਾਲ ਡਿੱਗ ਗਿਆ।
ਬਾਰਿਸ਼ ਦੇ ਨਾਲ ਡਿੱਗ ਪਿਆ?
ਹਾਂਜੀ।
ਕੋਈ ਕੀ ਨਾਲ ਲੈਂਦੇ ਨੇ, ਜਾਨ ਦਾ ਕੋਈ ਨੁਕਸਾਨ ਨੁਕਸਾਨ ਤਾਂ ਨਹੀਂ ਹੋਇਆ?
ਹਾਂਜੀ, ਨਹੀਂ।
ਸਮਾਨ ਦਾ ਆਇਆ।
ਸਮਾਨ ਦਾ ਹੋਇਆ।
ਸਮਾਨ ਦਾ ਹੋਇਆ ਆ।
ਹਾਂਜੀ।
ਤੇ ਅਮ, ਸਮਾਨ ਦਾ ਨੁਕਸਾਨ ਹੋਇਆ ਆ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਸਰਕਾਰ ਨੂੰ?
ਸਰਕਾਰ ਨੂੰ ਅਸੀਂ ਜੀ ਬਾਲਿਆਂ ਵਾਲੀ ਛੱਤ ਦੇ ਫਾਰਮ ਭਰੇ ਆ।
ਅੱਛਾ।
ਹਾਂਜੀ, ਅਸੀਂ ਕਹਿੰਦੇ ਵੀ ਸਰਕਾਰ ਹੋਣੀ ਵੇਖ ਲੈ, ਬਾਰਿਸ਼ ਪੈ ਗਈ ਆ, ਸਾਰਾ ਡਿੱਗ ਪਿਆ ਸਾਡਾ ਕੋਠਾ।
ਅੱਛਾ।
ਤੇ ਸਾਰਾ ਖਰਾਬ ਹੋ ਗਿਆ ਸਮਾਨ ਵੀ। ਅਸੀਂ ਕਹਿੰਦੇ ਸਰਕਾਰ ਸਾਨੂੰ ਜੋ ਵੀ ਆ ਹੁਣ ਸਾਡਾ ਹੋਣੀ ਸੁਣਾਈ ਕਰਕੇ ਤੇ ਸਾਡਾ ਚਲੋ ਜੀ ਕਮਰਾ ਨਵਾਂ ਬਣ ਜੇ, ਅੱਗੋਂ ਮਕਾਨ ਬਣ ਜੇ।
ਅੱਛਾ। ਇਹ ਸੀ ਜੀ ਆਪਣਾ ਬੀਬੀ ਕੁਲਦੀਪ ਕੌਰ, ਘਰ ਵਾਲੇ ਦਾ ਨਾਂ ਆ ਜੀ ਇਹਦੇ ਦਾ ਯੋਗਰਾਜ, ਗਲੀ ਜਲਾਇਆ ਵਾਲੀ, ਕੋਟ ਖਾਲਸਾ, ਮੇਨ ਬਾਜ਼ਾਰ ਕੋਟ ਖਾਲਸਾ ਦੇ ਵਿੱਚ ਇਹਨਾਂ ਦਾ ਮਕਾਨ ਆ ਜੀ। ਇਹਨਾਂ ਨੇ ਸਰਕਾਰ ਨੂੰ ਫਾਰਮ ਭਰ ਕੇ ਦਿੱਤੇ ਹੋਏ ਸੀ ਵੀ ਸਾਡੀ ਸੱਤ ਜਿਹੜੀ ਆ ਨਾ ਕਾਨਿਆਂ ਕਾਨੇ ਬਾਲਿਆਂ ਦੀ ਆ ਜੀ, ਤੇ ਅਸੀਂ ਗਰੀਬ ਆ, ਮਿਹਨਤ ਮਜ਼ਦੂਰੀ ਕਰਦੇ ਆ, ਅਸੀਂ ਲੈਂਟਰ ਨਹੀਂ ਪਾ ਸਕਦੇ, ਤੇ ਸਾਡੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਲੈਂਟਰ ਪਾਏ ਜਾਣ ਜੀ। ਇਹ ਅਜੇ ਗ- ਗੁਜ਼ਰ ਗੁਜ਼ਾਰਾ ਕਰ ਹੀ ਰਹੇ ਨੇ, ਤੇ ਆਹ ਭਾਰੀ ਬਰਸਾਤਾਂ ਹੋਣ ਦੇ ਕਾਰਨ ਕੋਟ ਖਾਲਸਾ ਦੇ ਵਿੱਚ ਲਗਾਤਾਰ ਕੀ ਨਾਂ ਲੈਂਦੇ ਨੇ, ਲਗਾਤਾਰ ਆ ਸਿਫਾਰਸ਼ਾਂ ਆ ਰਹੀਆਂ ਨੇ ਵੀ ਸਾਡਾ ਕੋਠਾ ਡਿੱਗ ਪਿਆ ਜੀ। ਆ ਚੌਥਾ ਬੰਦਾ ਆ ਜੀ, ਚੌਥਾ ਬੰਦਾ ਆ ਜਿਨ੍ਹਾਂ ਦਾ ਕੋਠਾ ਡਿੱਗ ਪਿਆ ਆ। ਇਹਨਾਂ ਦਾ ਬਹੁਤ ਗ- ਗੁਜ਼ਾਰਾ ਮੁਸ਼ਕਲ ਆ। ਇਹ ਹੁਣ ਮਕਾ ਕਿਰਾਏ ਦੇ ਮਕਾਨ 'ਚ ਰਹਿਣ ਲਈ ਅੱਜ ਸਮਾਨ ਚੁੱਕ ਕੇ ਚੱਲੇ ਨੇ, ਸਮਾਨ ਚੁੱਕ ਕੇ ਚੱਲੇ ਨੇ। ਤੇ ਇਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ, ਮਾਨਯੋਗ ਭਗਵੰਤ ਮਾਨ ਜੀ, ਐਮਐਲਏ ਸਾਹਿਬ ਡਾਕਟਰ ਜਸਬੀਰ ਸਿੰਘ ਹਲਕਾ ਪੱਛਮੀ ਤੇ ਮੇਅਰ ਸਾਹਿਬ ਨਗਰ ਨਿਗਮ ਅੰਮ੍ਰਿਤਸਰ ਨੂੰ ਬੇਨਤੀ ਕੀਤੀ ਹੈ ਕਿ ਸਾਡੇ ਵੱਲ, ਗਰੀਬਾਂ ਵੱਲ ਧਿਆਨ ਕੀਤਾ ਜਾਵੇ ਤੇ ਸਾਨੂੰ ਇਹ ਜਿਹੜੀਆਂ ਗ੍ਰਾਂਟਾਂ ਛੇਤੀ ਤੋਂ ਛੇਤੀ ਦਿੱਤੀਆਂ ਜਾਣ, ਛੇਤੀ ਤੋਂ ਛੇਤੀ ਗ੍ਰਾਂਟਾਂ ਦਿੱਤੀਆਂ ਜਾਣ ਤੇ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਜਾਨੀ ਨੁਕਸਾਨ ਨਾ ਕੋਈ ਹੋ ਸਕੇ। ਹਾਂਜੀ, ਇਹਨਾਂ ਨੇ ਆਹ ਗੱਲ ਕਹੀ ਆ ਇਹ ਪਰਿਵਾਰ ਨੇ, ਦੋ ਪੱਤਰ ਅਨਾਰਾਂ ਦੇ, ਦੋ ਪੱਤਰ ਅਨਾਰਾਂ ਦੇ, ਸਾਡੀ ਵੀ ਗਲੀ ਲੰਘ ਸੱਜਣਾ, ਦੁੱਖ ਟੁੱਟਣ ਬਿਮਾਰਾਂ ਦੇ। ਇਹ ਜਿਹੜੀ ਆ ਇਹਨਾਂ ਨੇ ਗੱਲ ਕਿਹਨੂੰ ਕਹੀ ਆ? ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਹਲਕਾ ਪੱਛਮੀ ਡਾਕਟਰ ਜਸਵੀਰ ਸਿੰਘ ਐਮਐਲਏ ਸਾਹਿਬ ਨੂੰ, ਮੇਅਰ ਸਾਹਿਬ ਨਗਰ ਨਿਗਮ ਅੰਮ੍ਰਿਤਸਰ ਨੂੰ ਗੱਲ ਕਹੀ ਆ, ਦੋ ਪੱਤਰ ਅਨਾਰਾਂ ਦੇ, ਸਾਡੀ ਵੀ ਗਲੀ ਲੰਘ ਸੱਜਣਾ, ਦੁੱਖ ਟੁੱਟਣ ਬਿਮਾਰਾਂ ਦੇ। ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ।